ਆਇਆ ਜਦਕੇ ਕੀਤੀ ਖੂਬ ਤਿਆਰੀ ਲਾਂਦੀ ਫੇਰ ਗੁਰਾਂ ਦੀ ਸਾਰੀ ਵਧਿਆ ਕਰੀ ਵਿਚਾਈ ਜਿੜਕੇ ਅਦਰ ਸੇ ਤਸੀਹ ਮਹਿੰਗੇ ਪੂਰੀ ਮਹਿਕ ਖਿਨਾਈ ਦੀ ਜਦਸੀ ਭਾਈ ਨਵਾਕ ਫਲਾਇਆ ਅੱਖਰ ਕੇ ਸੇਵਾ ਕੰਮ ਵਿੱਚ ਪਾਇਆ ਜਪਜੀ ਪਾਠ ਨਾ ਹੋਇਆ ਪੂਰਾ ਛੜਕੇ ਪਰਪੇ ਵਿੱਚ ਧੂਮਰਾ ਬਾਹਰ ਜਾ ਮੰਝੇ ਮੱਲੇ ਐ ਤਾਂ ਬਿਆ ਗੁਰੂ ਸਾਹਿਬ ਦੀ ਰਹਿ ਕੇ ਭਾਈ ਬੈਤੇ ਇਕੱਲੇ ਐ ਇੱਕ ਦੀ ਮਗਰੀ ਜਾਜਾ ਕਾ ਕਾ ਕਰਦੇ ਮਨਮੁਖ ਪੰਡੀ ਆਖਣ ਜਾਮ ਕਈ ਕਰ ਠੰਡੀ ਕਰਕੇ ਆਪ ਗੁਰਾਂ ਵਲ ਕੰਢੀ ਪਉਣ ਧੌੜੀਆਂ ਮੱਤੇ ਸੀ ਦੇਖਤਾ ਖਿੰਕਾ ਵਾ ਤੂੰ ਢੀ ਭਾ ਦੇ ਫੁੱਲੇ ਗੱਫੇ ਦੀ ਸਾਦਾ ਟੱਬਰ ਵਦੇਸ਼ੀ ਰਿੰਗਾ ਹਰ ਕੋਈ ਕੋੜੇ ਆਕੇ ਬਹਿੰਦਾ ਭੁੱਲ ਕੇ ਕੋਲ ਗੁਰਾਂ ਦੇ ਜਾਂਦੇ ਧੂਪਾਂ ਪੰਛਤ ਕੱਟੀਆਂ ਲਾ ਕੇ ਧੂਏ ਤੋਂ ਦਮ ਕੁੱਟ ਚੱਲੇ ਆ ਸਾਬਿਆ ਗੁਰੂ ਸਹੇਬ ਦੀ ਰਹੇਗੇ ਭਾਈ ਸਹੇਬ ਇਕੱਲੇ ਆ ਸੋਹਣ ਲਾ ਕੇ ਸੁਣਦਾ ਕੋਈ ਪਾਠ ਨਾ ਜਾ ਕੇ ਕੁੱਤਾ ਜਾਏ ਅੰਦਰ ਹੈ ਵਰਦਾ ਪਾਤੀ ਟੂਕੀਆ ਫੌੜੀ ਜੜਦਾ ਪੈ ਦਾਇਰ ਵੀ ਕੋਈ ਨਹੀਂ ਕੀਤਾ ਗਲ ਪਿਆ ਢੋਲ ਵਜਾਉਂਦੇ ਮਨ ਵਿੱਚ ਸਰਦਾ ਕੋਈ ਨਹੀਂ ਐਸ਼ਰ ਟੋਰ ਕਰ ਤੂੰ ਮੰਗੇ ਮਾਇਆ ਸਪੜੀ ਨੇ ਹੈ ਡੰਗੇ ਬੱਚੇ ਉੱਚੀ ਸ਼ੋਰਮਛਾਉਦੇ ਪੌੜਾ ਮੇਰੇ ਵਿੱਚ ਲਗਾਉਂਦੇ ਖੇਡਣ ਕਰੈਕਟਰ ਤੇ ਬੱਲੇ ਆ ਤਾਬਾ ਗੁਰੂ ਸਾਹਿਬ ਦੀ ਰਹਿ ਕੇ ਭਾਈ ਸਹੇ ਦੇ ਇਕੱਲੇ ਐ ਇੱਥੇ ਤੇ ਨੌਕਰ ਜਾਕਰ ਸਭ ਦੀ ਕਰਦੇ ਵੱਜ ਕੇ ਖਾਤਰ ਬੁੱਢੜਾ ਬਲਗਨ ਸਿੱਤਦਾ ਆਇਆ ਪੜ ਕੇ ਧੂਪ ਦੇਣ ਲਈ ਭਾਇਆ ਉਹ ਵੀ ਬੋਲਾ ਗੰਨਾ ਦਾ ਉਹ ਦਰਬਾਤ ਮੱਚੜ ਪਾਇਆ ਚੁੰਟੇ ਉੱਤੇ ਰੰਨਾ ਰਾ ਕੇ ਲੱਗਦੇ ਸਭ ਦੀਆਂ ਦਾਲਾ ਸੁਟੀਣਾ ਖਾਣ ਪੀਣ ਤੇ ਬਲਾਲ ਸੇਵਾ ਨੀਠਾ ਚੰਚ ਚ ਜੀਵੀ ਕਰੇ ਵਖਾਵਾ ਕਿੰਨੀ ਅਮੀਰੀ ਕਰਦੇ ਕੰਮ ਇਹ ਵੱਲੇ ਆ ਪਾਪਿਆ ਗੁਰੂ ਸਾਹਿਬ ਦੀ ਰਹਿਗੇ ਭਾਈ ਸਾਹਿਬ ਇਕੱਲੇ ਆ ਲਈ ਸ਼ਾਮ ਵਰਤ ਕੇ ਬਾਣੇ ਲਾ ਕੇ ਕਮਰਾ ਚੱਲਦੇ ਗਾਣੇ ਚੱਲਦਾ ਟੀਵੀ ਤੇ ਨਿਸ਼ਕਾਰਾ ਇਕੱਠਾ ਮੇਲ ਹੋ ਗਿਆ ਸਾਰਾ ਬੁੜੀਆਂ ਧੌੜ ਹਲਾ ਮੰਜੀ ਮੁਝ ਤਾਂ ਲੋਰਡ ਸਪੀਕਰ ਲਾ ਕੇ ਪਿੰਡ ਨੂੰ ਪਾਸ ਸੁਣਾਉਣ ਜੀ ਕੱਲ ਜਗ ਜੋਰ ਜੋਰ ਵੀ ਹੱਥੇ ਤੇ ਸਾਰੇ ਸ਼ਰਮ ਧਰਮ ਸਭ ਨੱਤੇ ਏਦੋਂ ਨਾ ਹੀ ਪਾਠ ਕਰੋਗੇ ਪਾਪ ਲੱਗਰਦੇ ਉਤੇ ਚੜਾਉਂਦੇ ਹੋਮੀ ਦੇ ਦੱਬ ਦੇ ੱੱਲੇ ਆ ਤਾਬਿਆ ਗੁਰੂ ਸਾਹਿਬ ਵੀ ਰਹਿਗੇ ਭਾਈ ਸਾਹਿਬ ਵੀ ਇਕੱਲੇ ਐ ਉਹ ਗਿਆ ਟਾਈਮ ਰੋਲ ਦਾ ਪੂਰਾ ਮਾਇਆ ਭਾਈ ਸਾਹਿਬ ਤੂੰ ਰੂਲਾ ਉਹ ਰਾਤ ਕਿ ਹੰਕਸੇ ਨਾ ਕੀਤਾ ਗੁੱਸੇ ਵਿੱਚ ਸੀ ਪਿਆ ਪੀਤਾ ਹੁਣ ਤਾਂ ਮਸਾ ਹੀ ਬਿੰਦਾ ਸੀ ਸੋਤੀ ਬਾਣੀ ਨਾਲ ਉਟਟਗੀ ਬਿੰਦ ਬਿੰਦ ਪਾਸੇ ਰਿੰਦਾ ਸੀ ਘੰਟਾ ਪਾਚੀ ਏਟ ਕਰਾਇਆ ਆਪੇ ਪਾਣੀ ਪਾ ਕੇ ਨਹਾਇਆ ਉੱਤਲ ਠੇਜਾ ਪੀੜਾ ਲੈਂਦਾ ਆਰਾਮ ਨਾਲ ਬਹਿ ਜਾਣ ਏਕ ਕਹਿੰਦਾ ਬੰਦੇ ਅਸੀਂ ਫਰਦ ਘੱਲੇ ਆ ਤਾਬਿਆ ਗੁਰੂ ਸਾਹਿਬ ਦੀ ਰਹਿਗੇ ਭਾਈ ਸਹ ਬੇਕੱਲੇ ਆ ਗੁਰ ਜਾ ਕੇ ਤਿੰਨ ਦਿਹਾੜੇ ਸੇਵਕ ਮਾਰਦੇ ਰਹੇ ਘਰਾਰੇ ਕਾਰਜ ਰਾਤੀ ਅਜੇ ਹੀ ਹੁਣੇ ਸਾਮਦੇ ਰਸਤੇਦਾਰ ਪਰੌਣੇ ਕਰਦੇ ਕੰਮ ਵਿਖਾਵੇ ਮੀ ਪਰ ਤੂ ਭੀਮ ਭਗਤ ਦਾ ਭੁੱਖਾ ਆਉਂਦਾ ਨਹੀਂ ਛੜਾਵੇ ਮੀ ਬਾਜੋ ਸ਼ਬਦ ਗੁਰੂ ਜੀ ਮਾਰੀ ਅਮਰ ਤਵੇੜਾ ਤੂੰ ਉੱਠ ਪਿਆਰੇ ਪੂਰਜ ਚੜੇ ਪੂਜ ਦੇ ਗਿੱਡਾ ਖਾ ਕੇ ਚਾਹ ਦੇ ਨਾਲ ਬਰੇਡਾਂ ਹੋਏ ਅਕਲ ਦੇ ਛੱਲੇ ਆ। ਆਪਿਆ ਗੁਰੂ ਸਾਹਿਬ ਦੀ ਰਹਿ ਗਏ ਭਾਈ ਫਹਿਦੇ ਅਕਲਲੇ ਆ। ਕਿ ਸਤਵਜੇ ਮਾਲਕ ਕਹਿੰਦਾ ਮਨ ਵਿੱਚ ਇੱਕ ਹਾਇ ਸੰਸਾਰ ਇੰਦਾ। ਬਾਬਾ ਫਰੀਦ ਸਾਹਿਬ ਦੀ ਬਾਣੀ ਭਾਈ ਜੀ ਕਿੰਨੇ 1 ਵਜੇ ਸੁਣਾਣੀ ਨਾਲ ਸਲੋਕ ਕਬੀਰ ਦੇ। ਜਾਣੀ ਤੋਰ ਕੇ ਸ਼ਾਂਤੀ ਆਉਂਦੀ ਜਾਂਦੇ ਦਿਲ ਨੂੰ ਤੀਰ ਦੇ ਹੁਣ ਤਾਂ ਭੋਗ ਪੈਣ ਦੀ ਤਿਆਰੀ ਤੁਸਾਂ ਤਾਂ ਸੋ ਤੇਹਾਂ ਰਾਤ ਗੁਜ਼ਾਰੀ ਸੁਣ ਲੋ ਚੱਲਦੇ ਪਏ ਸਮਈਏ ਰੌਲ ਤੋਂ ਉੱਠ ਕੇ ਕਿਸ ਤਰ੍ਹਾਂ ਕਹੀਏ ਪੈਣਾ ਹੁਣ ਕੀ ਪੱਲੇ ਐ ਆਪਿਆ ਗੁਰੂ ਸਾਹਿਬ ਦੀ ਰਹਿ ਗਏ ਭਾਈ ਸਹਬੇ ਇਕੱਲੇ ਐ ਹੋਣਾ ਭੋਗ ਲੇਟ ਹੀ ਪੋਣ ਭਾਈ ਜੀ ਮੈਂ ਤਾਂ ਜੀ ਹੈ ਨਾਉਣਾ ਨਾ ਕੇ ਕਰਨ ਚੌਰ ਦੀ ਸੇਵਾ ਰੱਖੀਆਂ ਦੇ ਤਾਂ ਮਿੰਟ ਵਿੱਚ ਮੀਵਾਏ ਗੁਰਸਿੱਖ ਸਿਆਣੇ ਦੀ ਕਰਦੇ ਗਊ ਗਰੀਬ ਦੀ ਸੇਵਾ ਸਾਰਾ ਨਗਰ ਹੀ ਜਾਣੇ ਜੀ ਪਹਿ ਗਿਆ ਭੋਗ ਤੇ ਢਾਣਾ ਰਲਿਆ ਬਸ ਫਿਰ ਦੌਰ ਪਿਆਲਾ ਚੱਲਿਆ ਬਾਬਾ ਛੜੜ ਕੋਈ ਨਾ ਜਾਂਦੇ ਆਪੋ ਆਪਣਾ ਦਾਬ ਬਚਾਉਂਦੇ ਜਿਹੜੇ ਸਬਰ ਤੋਂ ਹੱਲੇ ਆ ਬਾਬਿਆ ਗੁਰੂ ਸਾਹਿਬ ਵੀ ਰਹਿ ਗਏ ਭਾਈ ਸਾਹਿਬ ਇਕੱਲੇ ਆ ਇੰਨਾ ਕੀ ਕੱਲ ਨੂੰ ਮਾਰੋ ਗੁਰਾਂ ਦੇ ਸਦਕਾ ਮਿਲੀ ਸਰਦਾਰੀ ਬੇਮਕੂ ਹੋ ਕੇ ਮਿਲੂ ਖਵਾਈ ਸਿੱਖੋ ਹੋਸ਼ ਸੰਭਾਲੋ ਬਈ ਆਪਾਂ ਗੁਨਾਹਗਾਰ ਹਾਂ ਸਾਰੇ ਇੱਕ ਦੂਜੇ ਨਾਲੋਂ ਬਈ ਇਹ ਕਰ ਕਰ ਸਕਦੇ ਨਹੀਂ ਆਦਰ ਇਹ ਵੀ ਹੱਕ ਨਹੀਂ ਕਰੋ ਨਰਾਦਰ ਕਾਫਲ ਮੰਨ ਲੈ ਗੁਰਾਂ ਦਾ ਕਿਹੜਾ ਲੇਖਾ ਕੱਲੇ ਨੂੰ ਦੇਣਾ ਪੈਣਾ ਸੱਚੀ ਗੱਲ ਟਕਾਣੀ ਦੀ ਔਲਾ ਖਾਦਾ ਮਗਰੋਂ ਦੱਸਦਾ ਦਿੱਤੀ ਮਾਤ ਪਿਆਰੇ ਦੀ